ਲਓ ਵੀ ਮਿੱਤਰ ਪਿਆਰਿਓ, ਆਪਾਂ ਕਰੀਬ ਪੰਦਰਾਂ ਦਿਨ ਪਹਿਲਾਂ ਜਦੋਂ ਪੂਰੀ ਗਰਮੀ ਵਰ੍ਹਦੀ ਸੀ, ਉਦੋਂ ਇੱਕ ਵੀਡੀਓ ਬਣਾਈ ਸੀ ਵੀ ਮੁਕਤੇ ਮਨਾਰ ਦੇ ਸਾਹਮਣੇ, ਮੁਕਤੇ ਮਨਾਰ ਡੀਸੀ ਦਫ਼ਤਰ ਦੇ ਬਿਲਕੁਲ ਨਾਲ ਜਿਹੜੀ ਸੜਕ ਆ, ਉਹਦਾ ਬਹੁਤ ਬੁਰਾ ਹਾਲ ਆ। ਉਦੋਂ ਕੋਈ ਬਾਰਿਸ਼ ਨਹੀਂ ਸੀ, ਪਰ ਫਿਰ ਵੀ ਇੱਥੇ ਪਾਣੀ ਖੜ੍ਹਾ ਸੀਗਾ। ਤੇ ਹੁਣ ਬਾਰਿਸ਼ਾਂ ਪੈ ਗਈਆਂ, ਹੁਣ ਤਾਂ ਪਾਣੀ ਖੜ੍ਹਨਾ ਹੀ ਆ। ਇਹ ਤਾਂ ਹੋ ਗਿਆ ਇੱਕ ਪੱਖ ਵੀ ਸੜਕ ਦੇ ਉੱਪਰ ਟੋਏ ਪਏ ਆ ਤੇ ਸਰਕਾਰ ਕੋਈ ਗੌਰ ਨਹੀਂ ਕਰ ਰਹੀ। ਇਸ ਬਾਰਿਸ਼ਾਂ ਦੇ ਵਿੱਚ ਦੋ ਤਿੰਨ ਟਰਾਲਿਆਂ ਦੇ ਇੱਥੇ ਕਿਸੇ ਦਾ ਐਕਸਲ ਟੁੱਟ, ਕਿਸੇ ਦਾ ਕੋਈ ਹੋਰ ਨੁਕਸਾਨ ਹੋ, ਵਿਚਾਰੇ ਬੜੇ ਮੁਸ਼ਕਲ 'ਚ ਫਸੇ ਰਹੇ ਆ। ਕਰੀਬ ਫੁੱਟ ਫੁੱਟ ਡੇਢ ਡੇਢ ਫੁੱਟ ਜਿਹੜੇ ਟੋਏ ਹੈਗੇ ਇੱਥੇ। ਅੱਛਾ, ਇਹ ਤਾਂ ਹੋ ਗਿਆ ਇੱਕ ਪੱਖ ਵੀ ਇੱਥੇ ਬਾਰਿਸ਼ਾਂ ਦਾ ਪਾਣੀ ਖੜ੍ਹਾ, ਪ੍ਰਸ਼ਾਸਨ ਗੌਰ ਨਹੀਂ ਕਰ ਰਿਹਾ। ਹੁਣ ਦੂਜਾ ਮਸਲਾ ਜਿਹੜਾ ਅੱਜ ਮੈਂ ਤੁਹਾਡੇ ਨਾਲ ਸਾਂਝਾ ਕਰਨਾ, ਉਹ ਇਹ ਆ ਵੀ ਇਹ ਪਾਣੀ ਖੜ੍ਹਨ ਦੀ ਵਜ੍ਹਾ ਹੈਗੀ ਵੀ ਪਾਣੀ ਦੀ ਨਿਕਾਸੀ ਨਾ ਹੋਣਾ। ਪਾਣੀ ਬਾਰਿਸ਼ਾਂ ਦਾ ਜਾਂ ਸੀਵਰ ਦਾ ਜਦੋਂ ਸੜਕ 'ਤੇ ਆ ਗਿਆ, ਉਹ ਨਿਕਾਸੀ ਨਹੀਂ ਹੁੰਦੀ। ਅੱਛਾ, ਨਿਕਾਸੀ ਨਾ ਹੋਣ ਕਰਕੇ ਸੜਕ ਟੁੱਟ ਜਾਂਦੀ ਆ। ਤਾਂ ਹੁਣ ਇਹ ਪਤਾ ਲੱਗਿਆ ਵੀ ਮੰਡੀ ਬੋਰਡ ਨੇ, ਕਿਉਂਕਿ ਬਾਈਪਾਸ ਮੰਡੀ ਬੋਰਡ ਦੇ ਅੰਡਰ ਆ, ਤਾਂ ਬਾਈ ਮੰਡੀ ਬੋਰਡ ਨੇ ਇਹ ਸੜਕ ਨੂੰ ਬਣਾਉਣ ਦਾ ਫੈਸਲਾ ਕੀਤਾ, ਟੈਂਡਰ ਦੇਤਾ, ਆ ਪੱਥਰ ਜਿਹੜਾ ਸਿੱਟਣਾ ਸ਼ੁਰੂ ਕਰਤਾ, ਆਹ ਪੱਥਰ ਪਿਆ। ਹੁਣ ਸਮੱਸਿਆ ਕੀ ਹੈ ਵੀ ਸੜਕ ਤਾਂ ਨਵੀਂ ਬਣ ਜੂ, ਕਿਉਂਕਿ ਟੈਂਡਰ ਹੋ ਗਏ, ਸੜਕ ਦੇ ਉੱਤੇ ਉਹਨਾਂ ਨੇ ਪੱਥਰ ਪਾ ਦੇਣਾ, ਲੁੱਕ ਬਜਰੀ ਪਾ ਕੇ ਚਮਕਦੀ ਚਮਕਦੀ ਸੜਕ ਬਣਾ ਦੇਣੀ ਆ। ਪਰ ਜਿਹੜੀ ਪਾਣੀ ਦੀ ਸਮੱਸਿਆ ਜਿਹਦੇ ਕਰਕੇ ਸੜਕ ਟੁੱਟਦੀ ਆ, ਉਹ ਉਸੇ ਤਰ੍ਹਾਂ ਹੀ ਆ। ਇਹ ਸਮੱਸਿਆ ਇਕੱਲੀ ਇੱਥੇ ਡੀਸੀ ਦਫ਼ਤਰ ਕੋਲ ਨਹੀਂ, ਜਿਹੜਾ ਪਲਾਜ਼ਾ ਬਣਿਆ ਆਪਣਾ, ਉੱਥੇ ਵੀ ਇਹੀ ਸਮੱਸਿਆ, ਉੱਥੇ ਵੀ ਇਸੇ ਤਰ੍ਹਾਂ ਪਾਣੀ ਜਿਹੜਾ ਸੀਵਰ ਦਾ ਸੜਕਾਂ ਦੇ ਉੱਪਰ ਖੜ੍ਹਦਾ। ਹੁਣ ਜਿੰਨਾ ਚਿਰ ਇਹ ਪਾਣੀ ਦੀ ਨਿਕਾਸੀ ਨਹੀਂ ਹੁੰਦੀ, ਨਾ ਕੋਈ ਸੜਕ ਜਿਹੜੀ ਉਹਨੇ ਖੜ੍ਹਨਾ ਨਹੀਂ ਗਾ, ਉਹਨੇ ਟੁੱਟ ਹੀ ਜਾਣਾ। ਹੁਣ ਕਰੋੜਾਂ ਰੁਪਏ ਜਿਹੜੇ ਸੜਕ 'ਤੇ ਲਾ ਕੇ ਤੇ ਕਮਲਿਆਂ ਵਾਂਗੂ ਫਿਰ ਅਸੀਂ ਦਸ ਦਿਨਾਂ ਨੂੰ, ਮਹੀਨੇ ਨੂੰ, ਅਗਲੇ ਬਾਰਿਸ਼ਾਂ ਦੇ ਸੀਜ਼ਨ 'ਚ ਇਹੀ ਟੁੱਟੀ ਸੜਕ ਦੇਖਾਂਗੇ। ਤਾਂ ਹੁਣ ਤੁਸੀਂ ਦੱਸੋ ਵੀ ਕੀ ਇਹ ਸਹੀ ਕੰਮ ਪ੍ਰਸ਼ਾਸਨ ਦਾ, ਸਰਕਾਰ ਦਾ, ਵੀ ਇੱਕ ਸੜਕ ਆ, ਉਹ 'ਤੇ ਪਾਣੀ ਦੀ ਨਿਕਾਸੀ ਮੁੱਖ ਸਮੱਸਿਆ, ਔਰ ਇਹ ਪਾਣੀ ਦੀ ਨਿਕਾਸੀ ਹੋ ਨਹੀਂ ਰਹੀ ਅਤੇ ਸੜਕ ਜਿਹੜੀ ਆ ਉਹ ਨਵੀਂ ਬਣਾਈ ਜਾ ਰਹੀ ਹੈ। ਨਵੀਂ ਸੜਕ 'ਤੇ ਜਿਹੜੇ ਪੈਸੇ ਲੱਗਣੇ ਆ ਉਹ ਲੋਕਾਂ ਦੇ ਪੈਸੇ ਆ, ਪਰ ਉਹ ਚਲੇ ਜਾਣੇ ਆ ਕਿਸੇ ਹੋਰ ਦੀ ਜੇਬ 'ਚ, ਅਤੇ ਸੜਕ ਤਾਂ ਕੋਈ ਮੂੰਹ ਮੱਥਾ ਨਹੀਂ ਬਣਨਾ ਗਾ। ਸੋ ਅਸੀਂ ਮੁਕਤਸਰ ਵਾਸੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਸ ਸੜਕ ਦਾ ਜਿਹੜਾ ਪਾਣੀ ਦੀ ਨਿਕਾਸੀ ਪਹਿਲਾਂ ਕੀਤੀ ਜਾਵੇ, ਫਿਰ ਇਹਨੂੰ ਕੋਈ ਹੋਰ ਰੂਪ ਦਿੱਤਾ ਜਾਵੇ। ਮਿਹਰਬਾਨੀ ਜੀ।